ਲੋ ਬਾਈ, ਚੱਲ ਰਹੀ ਆ ਬਾਈ, ਕਣਕ ਦਾ ਛਿੱਟਾ ਦੇ ਹੋਇਆ ਵਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਵਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਿਹਾ ਕੰਮ, ਤੇ ਅੱਜ ਜਾਣਾ ਭੈਣ ਕੋਲ ਉੱਧਰ ਕਣਕ ਬੀਜਣ। ਪਾਪਾ ਜੀ ਚਲੇ ਗਏ ਪਹਿਲਾਂ, ਉਹਨਾਂ ਨੇ ਛਿੱਟਾ ਦੇਣਾ ਤੇ ਮੈਂ ਟਰੈਕਟਰ ਲੈ ਕੇ ਜਾਣਾ ਜੀ। ਤੇ ਬਾਕੀ ਚਲੋ ਚੱਲ ਰਿਹਾ ਰਲ ਮਿਲ ਕੇ ਕੰਮ ਵੀਰੋ, ਤੇ ਅੱਜ ਸਮਾਪਤੀ ਵੱਲ ਹੋ ਜਾਣਾ ਆਪਣਾ ਕੰਮ, ਤੇ ਆਪਾਂ ਨੇ ਰੋਟਾਵੇਟਰ ਵੀ ਧੋ ਦੇਣਾ। ਹੁਣ ਤੱਕ ਸਮਝ ਲਓ ਵੀ ਜਿਹਨੂੰ ਜਿਹਨੂੰ ਲੋੜ ਤੀ ਉਹਨਾਂ ਵਰਤ ਲਿਆ, ਹੁਣ ਕਣਕ ਰਹੀ ਵੀ ਨਹੀਂ ਬੀਜਣ ਵਾਲੀ। ਆਹ ਖੇਤ ਰਹਿ ਗਿਆ ਆਪਣਾ, ਪੂਰਾ ਟੈਂਟ ਲੱਗਣਾ ਇਹਦੇ ਵਿੱਚ, ਬਾਅਦ ਚ ਬੀਜਾਂਗੇ ਇਹ ਹਲ ਸੁਹਾਗੇ ਨਾਲ ਵਾਹ ਕੇ, ਕਿਉਂਕਿ ਇਹ ਖੇਤ ਬਹੁਤ ਵਾਹ ਹੋ ਚੁੱਕਿਆ, ਛਿੱਟੇ ਨਾਲ ਬੀਜਾਂਗੇ ਕਣਕ। ਤੇ ਚਲੋ ਬਾਕੀ ਬਹੁਤਾ ਕੁਝ ਨਾ ਕਹਿੰਦਾ ਹੋਇਆ, ਉੱਥੇ ਜਾ ਕੇ ਮਿਲਦੇ ਆ, ਭੈਣ ਕੋਲ ਚੱਲਦੇ ਆ, ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਾਈ, ਚੱਲ ਰਿਹਾ ਕੰਮ, ਪਹੁੰਚੇ ਵੇ ਖੇਤ ਦੇ ਵਿੱਚ ਭੈਣ ਨਾਲ ਦੇ, ਉੱਧਰ ਵੀ ਬਿਜਾਈ ਚੱਲ ਰਹੀ ਹੈ। ਚਾਹ ਲੈ ਕੇ ਆਈ ਤੀ ਭੈਣ, ਉਹ ਸਾਹਮਣੇ ਚਲੇ ਗਈ। ਇੱਧਰ ਬੈਠੇ ਆ ਸਾਰੇ।
मारी जा नहीं सारे खाद में इसी में पा देगा तब।
ਹਾਂ ਮਿਲੋ ਜੀ ਪਾਪਾ ਜੀ ਨੂੰ।
ਪੰਜ ਥੈਲੇ।
ਸਤਿ ਸ਼੍ਰੀ ਅਕਾਲ ਜੀ।
ਮਾਸਟਰ ਜੀ ਸਤਿ ਸ਼੍ਰੀ ਅਕਾਲ। ਹਾਂਜੀ, ਚੱਲ ਰਿਹਾ ਕੰਮ ਫਿਰ?
ਚੱਲ ਰਿਹਾ ਕੰਮ।
ਬਸ ਕਣਕ ਹੁਣ ਦੇਖ ਲੈ, ਹੈ ਤਾਂ ਲੇਟ ਹੀ ਹੈ, ਪਰ ਇਹ ਕਰ ਦਿੰਦਾ ਹੈ।
बहुत लेट हो गया।
ਥੋੜਾ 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 ਜਿਹਾ ਹਿੰਮਤ ਹੀ ਨਹੀਂ ਹੈ, ਹਿੰਮਤ ਰੱਖਾ ਕਰ।
ਪਾਣੀ ਜ਼ਿਆਦਾ ਲਾਤਾ ਤਾ ਜੀ।
हिम्मत नहीं है, पूरे नहीं है।
ਹੂੰ
ਨਹੀਂ ਹਿੰਮਤ, ਪਰ ਕਿਆ ਕਰੇ ਹਿੰਮਤ।
ਬਾਹਰ ਅੰਦਰ ਦੇ ਨਹੀਂ, ਕਦੇ ਉਧਰ ਨੂੰ ਚਲੇ ਜਾ, ਕਦੇ ਉਧਰ ਨੂੰ ਚਲੇ ਜਾ।
कल्ला बंदे ने क्या करना है।
ਹਿੰਮਤ ਹੋਣੀ ਵੀ ਨਹੀਂ ਤੀ ਜੀ, ਇਹ ਬੂਟਿਆਂ 'ਚ ਨੱਕਾ ਵੱਢ ਵੀ ਕਿੱਧਰ ਨੂੰ ਸਕਦੇ ਆ।
पत्ता पहले कटा
ਡੱਕਾ ਵੱਢਣੇ ਨਹੀਂ, ਟਾਈਮ ਸਿਰ ਪਾਣੀ ਲਾ ਦਿੰਦੇ, ਪਰ ਹੁਣ ਕਣਕ ਜੰਮੀ ਹੁੰਦੀ ਬਸ।
ਹਾਂ ਇਹ ਤਾਂ
ਪਹਿਲਾਂ ਉਹ ਜਿਹੜਾ ਚੰਡੀਗੜ੍ਹ ਦਾ ਪੰਗਾ ਤਾ।
ਹਾਂ ਉਹ ਵੀ ਥਾ। ਲੋ ਬਾਈ, ਭੈਣ ਵੀ ਉੱਧਰ ਲੱਗੀ ਵੀ ਹੈ ਕੰਮ। ਤੇ ਬਾਈ ਆ ਸਰਸੋਂ ਕਾ ਸਾਗ, ਇਹ ਵੀ ਬਾਈ ਸਾਰੇ ਖੇਤ ਬੀਜ ਹੋਣੇ। ਉਹ ਟਰੈਕਟਰ ਖੜਾ ਵਿੱਚ ਉੱਧਰ ਮੂਰੇ ਮੂਰੇ, ਉਹ ਗੰਨੇ ਦੇ ਲਾਗ ਲਾਗ ਮੱਕੀ ਖੜੀ ਤੀ ਬਾਈ, ਉਹ ਵੀ ਵੱਢ ਹੋਣੀ ਤੀ। ਲੈ ਬਾਈ, ਮੱਕੀ ਤਾਂ ਵਿਚਾਰੀ ਤੋਤੇ ਨਹੀਂ ਖਾ ਲਈ ਹੈ। ਮਿਲੋ ਬਾਈ ਇੱਧਰ।
ਦੋ ਵਾਰ ਸਪਰੇਅ ਕਰ ਲਈ।
ਸਤਿ ਸ਼੍ਰੀ ਅਕਾਲ ਜੀ।
ਮਾਸੀ ਸਤਿ ਸ਼੍ਰੀ ਅਕਾਲ। ਇਹ ਪਤਾ ਨਹੀਂ ਕਿਆ ਗੱਲ ਆ ਜੀ, ਇਹ ਦਿਨਾਂ ਚ ਆ ਕੇ ਮੱਕੀ ਪਰ ਤੋਤਾ ਪੈ ਹੀ ਜਾਂਦਾ।
ਹਾਂ, ਦੋ ਵਾਰ ਸਪਰੇਅ ਕਰ ਲਈ, ਫਿਰ ਇਹ ਵੀ ਪਾ ਲਿਆ, ਵਧੀਆ ਨਹੀਂ।
ਹੂੰ ਇਹ ਹੁਣ ਫਿਰ ਤੁਹਾਨੂੰ ਪਤਾ ਹੀ ਨਹੀਂ, ਕਹਿ ਨਹੀਂ ਦਿੰਦੇ ਵੀ ਬੇ- ਕੁਰੱਤਾ ਬੀਜ ਨਾ ਬੀਜੀ ਹੈ ਨਾ, ਗੁਰਬਾਣੀ 'ਚ ਵੀ ਲਿਖਿਆ ਵਾ।
ਹਾਂ, ਆ ਮਗਰ ਦੇਖ ਕਿਵੇਂ ਫੁੱਟ ਰਹੀ ਹੈ।
ਹਾਂ ਇਹ ਵੀ ਹੈ ਗੱਲ। ਇਹ ਮੈਂ ਕਹਿੰਦਾ ਬਾਜਰਾ ਜਿਹਾ ਫੁੱਟ ਰਿਹਾ, ਮੱਕੀ ਨਹੀਂ ਜੀ ਹੈਗੀ ਹਨਾ।
ਉਹ ਬਾਜਰਾ ਆ ਸਾਗ ਵੀ ਇਹ ਦੋ ਵੱਡਾਂ ਵਾਲਾ।
ਆਹ ਆਪਣਾ, ਹਾਂ ਇਹ ਸਾਗ, ਇਹ ਸਾਗ ਬਣਦਾ ਵੀ ਸਵਾਦ ਹੈ।
ਹਾਂ, ਉਹਦੇ ਫੇਰ ਹੋ ਗਿਆ।
ਜਿਹੜਾ ਰਾਤ ਮੈਂ ਕਹਿੰਦਾ ਪਰਸੋਂ ਬਣਿਆ ਵਾ ਤਾਂ ਬੰਤ ਇਹੀ ਤਾਂ ਹੈ ਹਨਾ।
ਇਹੀ ਤਾਂ। ਹਾਂ, ਇਹ ਤਾਂ।
ਚੱਲ ਚੱਕ ਲੈ ਹੁਣ ਦਾਤੀ, ਕਿਹਨੂੰ ਦੇਖ ਰਹੀ ਹੈ?
ਲੈ ਫੜ ਬਾਈ ਵੱਢ।
ਹਾਂ ਫੜਾ ਹੀ ਫੜ। ਮੈਂ ਤਾਂ ਉਧਰ ਬਸ ਚਾਹ ਪੀ ਕੇ ਤੇ ਟਰੈਕਟਰ ਲੱਗਿਆ ਜੋੜਨ।
ਮੈਂ ਫਟਾਫਟ ਇੰਨਾ ਆਹ ਵੱਢਿਆ, ਆਹ ਕਿਆ ਇੰਨਾ ਰਹਿਤਾ ਇਹ ਯਾਰ ਹਰਪੀ ਛੱਡ ਗਿਆ ਤੀ।
ਮਾਸੜ ਜੀ ਕਹਿੰਦੇ ਅਸੀਂ ਮੂਹਰੇ ਛਿੱਟਾ ਦੇਈ ਜਾਣਾ। ਠੀਕ ਆ, ਨਾ ਨਾ ਠੀਕ ਆ, ਚਲੋ ਵਧੀਆ।
ਲੈ ਕਹਿੰਦੀ ਮੈਂ ਕਿਹਾ ਸਿੱਧਾ ਸਿੱਧਾ ਹੈ ਤੇ ਆਹ ਹੁਣ ਇੰਨਾ ਆਹ ਫਿਰ ਦੋ ਦਿਨ ਦਾ
ਚਲੋ ਬਾਈ ਚੱਲ ਰਿਹਾ ਕੰਮ। ਚੱਕ ਚੱਕ ਮੈਂ ਤਾਂ ਫੋਨ ਬਚਾ ਕੇ। ਲਓ ਬਾਈ ਲੱਗੇ ਵੇ ਕੰਮ, ਇੱਕ ਨਾ ਖੇਤ 'ਚ ਰੌਣਕ ਪੂਰੀ ਦੀ ਪੂਰੀ। ਉਹ ਲੋ ਬਾਈ ਲੱਗ ਗਈ ਭੈਣ ਵੀ, ਠੀਕ ਨੀ। ਤੇ ਬਾਈ ਆਹ ਉਰੇ ਜਾਮਣਾ ਦੋ ਪਟਾ ਹੋ ਗਈਆਂ ਸੀ, ਫਲ ਵਾਲੇ ਦੋਹੇ ਦਰਖਤ ਪਟਾਤੇ, ਜਾਮਣਾ ਬੂਟੇ ਰੱਖ ਲਏ ਪਪੂਲਰ, ਦੇਖ ਲੈ। ਐ ਬਸ ਠੀਕ ਹੈ ਜੀ।
ਚੱਲ ਕੋਈ ਨੀ।
ਬੀਜ ਕਿਹੜਾ ਇਹ ਭਲਾ? ਇਹ ਬੀਜ ਪਰਲੀ ਸਾਈਡ ਤੇ ਪਤਾ ਲੱਗਣਾ
ਚੱਲ।
ਨਾ, ਇਹ ਡਾਏ ਦਾ ਜੀ, ਉਹਦੇ ਪਰ ਤੇ ਪਤਾ ਲੱਗ ਜਾਣਾ। ਆਹ ਦੰਦਾ
ਵਾਹ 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 ਵਾਹ, ਗਿਰ ਗਿਆ।
ਦਿਖਾਇਓ ਜੀ ਮਾੜਾ ਜਿਹਾ ਟੋਟਾ। ਨਹੀਂ ਅੱਠ ਸੌ ਛੱਬੀ ਆ ਬਾਈ ਵੈਰਾਈਟੀ, ਅੱਠ ਸੌ ਪੱਚੀ ਹੋ ਗਿਆ ਹੋ ਗਿਆ। ਦਵਾਈ ਲੱਗ ਰਹੀ ਨਾਲ ਦੀ ਨਾਲ ਹੈ। ਠੀਕ ਆ ਚਲੋ। ਲੋ ਬਾਈ ਚੱਲ ਰਿਹਾ ਕੰਮ। ਉਹ ਲੱਗ ਗਏ ਉਧਰ ਕੱਖ ਦੀ ਵਢਾਈ, ਵਿੱਚੇ ਗੱਲਾਂ। ਲੋ ਬਾਈ ਚੱਲ ਰਹੀ ਆ ਬਾਈ, ਕਣਕ ਦਾ ਛਿੱਟਾ ਦੇ ਹੋਇਆ ਵਾ ਤਾਂ ਮੂਹਰੇ ਹੀ ਮੂਹਰੇ ਬਾਈ ਛਿੱਟਾ ਦੇ ਵੀ ਹੋਈ ਜਾਂਦਾ। ਲੱਗੇ ਹੋਏ ਆ ਪਾਪਾ ਜੀ ਰਾਹੀਂ ਉੱਧਰ, ਉਹ ਦੇਖੋ ਉਹ ਲੱਗੇ ਹੋਏ ਆ। ਚੱਕਣਾ ਬਾਈ ਚੱਲੀ ਜਾਂਦਾ ਕੰਮ ਬਾਈ, ਚੱਲਦਾ ਜ਼ੋਰਾਂ ਤੇ ਕੰਮ ਪੂਰਾ। ਉੱਧਰ ਵੀ ਜੋੜਤਾ ਬਾਪੂ ਰਾਂ ਨੇ ਟਰੈਕਟਰ, ਤੇ ਇੱਧਰ ਵੀ ਚੌਥੇ ਕਿੱਲੇ ਨੂੰ ਉਹਦੇ ਬਾਈ ਉੱਪਰ ਬੈਠਾ ਬੰਦਾ, ਉਹ ਦੇਖੋ ਲਾਗ ਲਾਗ ਪਰ ਬਾਈ ਦੋ ਕਿੱਲੇ ਬੀਜ ਹੋ ਗਏ, ਚੌਥੇ ਕਿੱਲੇ ਚਾਹ ਬੜੇ ਉੱਧਰ। ਇੱਧਰ ਵੀ ਬਾਈ ਓਏ ਮੂਹਰੇ ਮੂਹਰੇ ਖਿੱਚਿਆ ਪਿਆ ਜਵਾਨਾਂ ਨੇ ਕੰਮ, ਦੋ ਜਵਾਨ ਉਹ ਲੱਗੇ ਵੇ ਆ ਪਿੱਛੇ ਪਿੱਛੇ ਆਪਾਂ। ਉਹ ਪਰਲੇ ਉੱਧਰਲੇ 'ਚ ਚਲੇ ਗਏ ਹੁਣ, ਉਹ ਪਰਲੇ ਖੇਤ 'ਚ ਬਾਈ। ਇਹ ਕਹਿੰਦੇ ਅਸੀਂ ਵੀ ਨਹੀਂ ਹਟਣਾ ਬਾਈ। ਚਲੋ ਇੱਧਰ ਬਾਈ ਵਾਹ ਹੋ ਗਿਆ। ਲੋ ਬਾਈ ਕਹਿੰਦੇ ਨਿਬੜਦਾ ਨਿਬੜਦਾ ਆਈ ਜਾਂਦਾ, ਉਹ ਉੱਥੇ ਤੇ ਸ਼ੁਰੂ ਹੋਏ ਤੇ ਬਾਈ ਉੱਧਰ ਤੇ ਆਏ ਨੂੰ ਗਏ ਆਏ ਨੂੰ ਗਏ ਉੱਧਰ ਪਾ ਕੇ ਆ ਟਰੈਕਟਰ ਗਿਆ ਖੜ ਤੇ ਚਾਹ ਪੀ ਲਈ ਬਾਈ, ਸਮੋਸੇ ਆਏ ਇੱਥੇ। ਤੇ ਇਹਦੇ ਬਾਅਦ ਬਾਈ ਲੱਗ ਗਏ ਹੁਣ ਇਹ ਖੇਤ ਨੂੰ ਛਿੱਟਾ ਦੇ। ਹੁਣ ਆਪਣਾ ਟਰੈਕਟਰ ਖੜਿਆ ਹੀ ਹੈ ਹਲੇ, ਮੈਂ ਬਾਅਦ ਚ ਚਾਹ ਪੀਤੀ ਹੈ, ਬਾਪੂ ਹੋਰਾਂ ਨੇ ਪੀ ਲਈ ਤੀ ਪਹਿਲਾਂ। ਦੇਖੋ ਵੀ ਇੱਕ ਮੇਲ ਕਿੰਨਾ ਵਧੀਆ ਮਿਲਿਆ ਵਾ, ਥੋੜ੍ਹਾ ਜਿਹਾ ਮਾਸੜ ਜੀ ਪਿੱਛੇ ਰਹਿ ਜਾਂਦੇ। ਇੱਕ ਸੱਜੇ ਹੱਥ ਵਾਲਾ ਕਹਿੰਦੇ, ਇੱਕ ਖੱਬੇ ਹੱਥ ਵਾਲਾ, ਬਹੁਤ ਵਧੀਆ ਕੰਮ ਚੱਲਦਾ। ਹਾਂ ਲਓ ਤਵੀਆਂ ਨਾਲ ਵਾਹੇ ਵੇ ਬਾਈ ਖੇਤ, ਕਿਤੇ ਆਏ ਨਾ ਹੋਵੇ ਵੀ ਸੁਹਾਗਾ ਨਹੀਂ ਮਾਰਿਆ, ਸਿਰਫ ਦੋ ਦੋ ਤਿੰਨ ਤਿੰਨ ਉਂਗਲੇ ਤਵੀਆਂ ਲਾਈਆਂ ਵੀ, ਖੋਲੀਆਂ ਨਹੀਂ ਤੀਆਂ ਵੀ, ਇੱਕ ਕੀਲੀ ਬਸ ਖੋਲ ਕੇ ਉਹਦੇ ਨਾਲ ਹਵਾ ਜੀ ਮਾਰੀ ਜੀ। ਖੇਤਾਂ ਦੀ ਗਿੱਲ ਤੀ ਹੈ ਰੇਤਾ ਹੈ, ਤਾਂ ਕਰਕੇ ਥੋੜ੍ਹੀ ਜਿਹੀ ਗਿੱਲ ਦੇ ਵਿੱਚ ਬੀਜਦੇ ਆ, ਇਹ ਰੇਤੇ ਵਾਲੀ ਜ਼ਮੀਨ ਆ ਜਾਂਦੀ, ਕਿਉਂਕਿ ਬੂਟੇ ਵੀ ਤਾਂ ਹੀ ਚੱਲਦੇ ਉਰੇ। ਦੇਖ ਲਓ ਚਾਰਾਂ ਸਾਈਡ ਬੂਟੇ ਹੀ ਲੱਗੇ ਹੋਏ ਆ। ਲਓ ਇੱਧਰ ਚੱਲੇ ਹੀ ਜਾ ਰਿਹਾ ਛਿੱਟੇ ਦਾ ਕੰਮ ਬਾਈ। ਆਹ ਦੇਖੋ ਕਿੰਨਾ ਵਧੀਆ, ਇੱਕ ਸਾਈਡ ਬਾਪੂ ਇੱਧਰ ਤੇ ਖੱਬੇ ਹੱਥ ਨਾਲ ਛਿੱਟਾ ਦਿੰਦਾ ਚਲੇ ਗਿਆ, ਮਾਸੜ ਜੀ ਸੱਜੇ ਹੱਥ ਨਾਲ। ਉਹ ਦੇਖੋ ਇੱਕ ਨਾ ਉਹ ਬਾਈ, ਇਹ ਆ ਬਾਈ ਪੁਰਾਣੇ ਇੰਜਣ ਲੱਗੇ ਵੇ। ਚਲੋ ਆਪਾਂ ਵੀ ਆਪਣਾ ਕਰਦੇ ਸਟਾਰਟ। ਹਾਂ ਹੋ ਜਾਵਾਂ ਪਰਲੀ ਸਾਈਡ ਤੇ ਸਟਾਰਟ, ਉਧਰ ਤੇ ਸ਼ੁਰੂ ਹੋ ਜਾਵਾਂ ਹੈ। ਚਲੋ ਬਾਈ ਚੱਲ ਰਿਹਾ ਕੰਮ। ਇਹ ਬਾਅਦ ਵੱਜਣਾ ਬਾਈ ਸੁਹਾਗਾ ਸਾਰਿਆਂ ਪਰ, ਇੱਕ ਦੋ ਤਿੰਨ ਚਾਰ ਸਾਢੇ ਚਾਰ ਕਿੱਲੇ ਬੀਜ ਹੋ ਜਾਣੇ ਜੀ। ਜਾਣੀ ਲੱਗਿਆ ਨੂੰ ਹੋ ਗਿਆ ਟਾਈਮ ਸੋਹਣਾ, ਚਾਰ ਤੋਂ ਪੰਜ ਘੰਟੇ ਬੀਜੀ ਪਹਿਲੇ ਲੋਹ ਚ, ਕਾਹਲੀ ਕੋਈ ਕਰਿਆ ਨਹੀਂ ਵੀ, ਕਿਤੇ ਵੀ ਦੂਆ ਗੇਅਰ ਨਹੀਂ ਲਾਇਆ। ਖੇਤ ਵੀ ਖਰਾਬ ਤੇ ਵਿੱਚ ਮੱਕੀ ਦੀ ਕੁਛ, ਫਿਰ ਇਸ ਕਰਕੇ ਇੱਕ ਨਾ ਤਾਂ ਖੇਤ ਸਾਫ਼ ਆ ਜੀ। ਚਲੋ ਆਹ ਖੜਾ ਬਾਈ ਇੱਕ ਆਪਣਾ ਨਿਆ ਟਰੈਕਟਰ ਲੱਤਾ ਤੇ ਇਹਨਾਂ ਨੇ ਬਾਈ ਇਹ ਉਣਾਨਵੇਂ ਦੇ ਵਿੱਚ ਮੈਨੂੰ ਲੱਗਦੀ। ਤੇ ਚਲੋ ਲੋ ਬਾਈ ਹਟਦੇ ਨਹੀਂ ਹੈਗੇ। ਉਹ ਦੇਖੋ ਪਰਾਲੀ ਘੱਟ ਆ ਮੈਨੂੰ ਲੱਗਦੀ, ਪਰਾਲੀ ਵਾਲੇ ਵੀ ਛਿੱਟਾ ਦਊਂਗੇ। ਉਹ ਲੱਗ ਗਿਆ ਬਾਈ ਬਾਪੂ ਉੱਧਰ।
ਇਹ ਵੀ ਅੱਜ ਹਟਦੇ ਨਹੀਂ, ਕੋਈ ਨਾ ਕੋਈ ਕਰੀ ਜਾਣਾ ਇਹਨਾਂ ਨੇ। ਆਪਾਂ ਬਾਈ ਲੱਗੇ ਵੇ ਇੱਧਰ। ਬਾਈ ਹਥਿਆਰ ਲੈ ਕੇ ਨਾਲ ਲੱਗਣਾ ਹੀ ਪਿਆ, ਲੱਗਣਾ ਪਿਆ ਮੈਨੂੰ ਨਾਲ, ਤਾਂ ਕੰਮ ਫਤਿਹ ਹੋਇਆ। ਤੁਹਾਡੇ ਤਿੰਨਾਂ ਕੋਲ ਅੜ ਗਿਆ ਤਾਂ ਪੂਛ ਜੀ ਤਾਂ ਮੈਨੂੰ ਕਢਾਉਣੀ ਪਈ ਹੈ ਨਾ। ਲਓ ਬਾਈ, ਆਹ ਖੇਤ ਸਾਰਾ ਹੀ ਖੜਾਤਾ, ਇਹ ਕਰਨਾ ਸੁਪਰ ਸੀਡਰ ਨਾਲ ਲੋਟ ਵੀ ਧਲੀਆਂ ਜਿਹੀਆਂ ਤੀਆਂ, ਉਹ ਕੰਮ ਲੋਟ ਨਹੀਂ ਆਉਂਦਾ ਫਿਰ। ਸੋ ਇਸ ਕਰਕੇ ਆਪਣੀ ਆਹ ਕਿੱਥੇ ਬਾਹਰ ਤੇ ਮੰਗਾਏ ਤੇ ਬਾਈ ਹਥਿਆਰ?
ਹਾਂ, ਅਮਰੀਕਾ ਦੇ।
ਅਮਰੀਕਾ ਤੇ। ਠੀਕ ਆ, ਉਹ ਬਾਈ ਬਾਪੂ ਨੇ ਬਣਾਏ, ਕਹਿੰਦੇ ਅਮਰੀਕਾ ਤੇ, ਹਨਾ ਮਾਸੜ ਜੀ? ਅਮਰੀਕਾ ਵਾਲੇ ਹਥਿਆਰ ਹੈ। ਚਲੋ ਬਾਈ, ਨਿਬੜ ਗਿਆ ਕੰਮ। ਸੂਰਜ ਦੇਖੋ ਛਿਪਣ ਦੇ ਕਿਨਾਰੇ।
ਦੇਸੀ ਜੱਟ ਆ ਦੇਸੀ।
ਹੈਂ, ਦੇਸੀ ਜੱਟ ਆ, ਠੀਕ ਆ,
ਦੇਸੀ ਹਥਿਆਰ।
ਦੇਸੀ ਜੱਟ, ਦੇਸੀ ਹਥਿਆਰ ਹੈ। ਲਓ ਜੀ ਫਿਰ।
ਤੂੰ ਐਂ ਕਰ, ਤੂੰ ਤਵੀਆਂ ਖੋਲ ਕੇ ਕਿੱਥੇ ਖੋਲਣੀਆਂ?
ਹਾਂ,
ਕਦੇ ਉਹ ਮੋਟਰ ਤੇ ਜਾਣਾ।
ਮੋਟਰ ਪਰ ਨਾ ਖੋਲੋ, ਮੈਂ ਕਹਿੰਦਾ ਤਵੀਆਂ ਨੂੰ, ਤਵੀ ਨੂੰ ਇਹ ਬਾਲਣ ਕੋਲ ਖੋਲ ਦੋ।
ਕਿਹੜੇ ਤੇ
ਇਹ ਇੱਥੇ ਪੈਣੀ ਤਾਂ ਛੇ ਮਹੀਨੇ ਬਾਅਦ। ਹਾਂ ਹੈਂ,
ਇੱਥੇ ਤਾਂ ਆਉਣਗੇ।
ਆਹੋ, ਫਿਰ ਇੱਥੇ ਲਿਆਈ ਖੋਲ ਦੇ, ਬਸ ਠੀਕ ਹੈ। ਉਹ ਸਕੰਜਾ ਪਾਉਣਾ ਫਿਰ ਤਾਂ,
ਹੈਂ, ਉਹ ਬਾਲਣ ਕੋ ਪਾਲੇ ਕੋ।
ਫਿਰ ਸਕੰਜਾ ਪਾਉਣਾ।
ਲਓ ਬਾਈ ਬਹਿ ਗਏ ਤੇ ਇਹ ਅੱਛਾ। ਲਓ ਬਾਈ ਸਟਾਰਟਿੰਗ ਦੇਖੋ ਤੁਸੀਂ, ਚਾਬੀ ਦੇਖੋ ਐ ਉੱਪਰ ਨੂੰ ਚੱਕੀ ਸਟਾਰਟ ਤੇ ਪਾਤਾ ਗੇਅਰ ਆਪਾਂ ਨੇ, ਬੈਕ ਪੈ ਗਿਆ। ਲਓ ਬਾਈ ਦਰਖਤ ਆ ਗਿਆ ਤਾਂ ਮੂਹਰੇ। ਚਲੋ ਬਹੁਤ ਬਾਈ ਇਹਨੇ ਵੀ ਸਾਥ ਦਿੱਤਾ ਇਹਨਾਂ ਦਾ। ਤਾਂ ਉਹ ਲੱਗ ਗਿਆ ਜਾ ਕੇ ਬਾਈ, ਖੜ ਗਿਆ ਉਹ ਸਾਹਮਣੇ। ਬਾਪੂ ਵੀ ਉਹ ਉਧਰ ਪਰਲੀ ਸਾਈਡ। ਆਹ ਬਾਈ ਚਾਬੀ ਵਧੀਆ ਆਹ।
ਉਹ ਜਾਂਦਾ ਤਾਂ ਹੈਗਾ ਪਰ ਦੂਰੀ ਸਾਈਡ ਨਹੀਂ ਕਰਨਾ।
ਲੋ ਬਾਈ, ਦੇਖਿਆ ਤੁਸੀਂ ਕਣਕ ਬੀਜ ਹੋ ਗਈ ਤੇ ਇੱਧਰ ਅਮਨ ਨੂੰ ਮਿਲੋ ਜੀ,
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਰਾਜੂ ਨੂੰ ਮਿਲੋ ਜੀ। ਤੇ ਬਾਈ ਜਾਨਮਾਲ ਦੀ ਮੋਟਰ ਪਰ ਪਹੁੰਚੇ ਵੇ ਆ ਵੀ ਖੇਤ ਵਾਹਤਾ ਆ ਕੇ ਆਪਾਂ ਨੇ। ਭੈਣ ਦਾ ਖੇਤ ਤੁਸੀਂ ਦੇਖਿਆ ਵਿੱਚ ਕਣਕ ਬੀਜ ਹੋਈ ਹੈ। ਉਹਦੇ ਬਾਅਦ ਬਾਈ ਆਹ ਤੇ ਹੁਣ ਆ ਦੂਸਰਾ ਦਿਨ ਵੀ ਅੱਜ ਰੋਟਾਵੇਟਰ ਧੋ ਦੇਣਾ।
ਪਲੱਗ ਕਿੱਥੇ?
ਪਲੱਗ ਅੰਦਰ ਤੇ ਆਉਣਾ, ਬੋਰਡ ਨਹੀਂ ਲੈ ਕੇ ਆਇਆ।
ਬੋਰਡ ਕਿੱਥੇ ਗਿਆ ਯਾਰ?
ਹੂੰ, ਬੋਰਡ ਤਾਂ ਜ਼ਰੂਰੀ ਹੁੰਦਾ, ਅੰਦਰ ਦੇਖ
ਇਹ ਤਾਂ ਇੱਥੇ ਰੱਖਣਾ ਪੈਣਾ।
ਹੈਂ। ਤੇ ਬਾਈ ਆ ਗੱਡੀ ਵੀ ਧੋ ਹੋਣੀ ਆ ਵਿੱਚ ਵੀ ਆਈ ਵੀ ਆ ਇਹ ਰਿਸ਼ਤੇਦਾਰਾਂ ਦੀ, ਵਿੱਚ ਇਹਦਾ ਨੰਬਰ। ਆਹ ਦੇਖੋ, ਆਹ ਰੋਟਾਵੇਟਰ ਬਾਈ ਹੁਣ ਵਿਹਲਾ ਹੋ ਗਿਆ ਵੀ ਧੋ ਕੇ ਹੁਣ ਇਹ ਲੱਗਣਾ ਅੰਦਰ ਵੀ। ਹੁਣ ਇਹਦਾ ਦੇਖਦੇ ਆਪਾਂ ਨੇ ਆਹ ਚੱਕ ਦੇਣਾ ਇੱਕ ਗੱਲਾ ਫੱਟਾ ਜਿਹਾ ਉੱਪਰ ਵੀ, ਉਹ ਤੋਂ ਬਾਅਦ ਵਿੱਚ ਤੇ ਸਫਾਈ ਕਰਨੀ ਹੈ। ਸੋ ਇੱਕਣਾ ਹੀ ਪਹਿਲਾਂ ਵੀ ਧੋ ਕੇ ਖੜਾਤਾ ਤਾਂ ਜਿਹਨੂੰ ਭਾਈ ਹੁਣ ਤੱਕ ਲੋੜ ਤੀ ਕਿਸੇ ਨੂੰ ਜਵਾਬ ਨਹੀਂ ਦਿੱਤਾ, ਕਿਉਂਕਿ ਸਾਨੂੰ ਪਤਾ ਵੀ ਅੱਗੇ ਸਾਡੇ ਕੋਲ ਕਿਹੜੇ ਸੰਦਾਂ ਦਾ ਖੇਤੀ ਸਾਡੀ ਵੀ ਚੱਲਦੀ ਆਈ ਤੀ। ਤੇ ਹਾਂ ਬਈ
ਬੋਰਡ ਹੈ ਨਹੀਂ ਯਾਰ ਕੋਈ। ਮੈਂ ਕਿਹਨੂੰ ਫੋਨ ਕਰਨਾ ਕਰਤਾ ਉਹੀ ਕੰਮ ਰਾਜੂ ਦਾ।
ਕਰਤਾ ਉਹੀ ਕੰਮ ਫਿਰ ਹੈਂ।
ਦੱਸ ਮੈਂ ਹੁਣ
ਚਲੋ ਫਿਰ ਰਾਜੂ ਇਹਨਾਂ ਨੂੰ ਆਹ ਪਰਲੀਆਂ ਕੱਢੋ ਯਾਰ ਪੱਤੀਆਂ, ਆਹ ਤਾਂ ਚੱਕ ਆਉਣਾ ਫੱਟਾ
ਚੱਲ ਰਾਜੂ ਫਿਰ ਕੱਟਣ
ਕੱਢ ਲੋ, ਫੱਟਾ ਚੱਕ ਆਉਣਾ ਉੱਪਰ ਤਾਂ ਫਿਰ ਉਹ ਕਰਨਾ।
ਰਾਜੂ ਆ ਕੱਢ ਫਿਰ ਨਾ ਬਾਈ ਓਏ। ਫੱਟਾ ਚੱਕ ਮੜਾ ਹੇਠ ਤੇ ਉੱਪਰ ਨੂੰ। ਤੂੰ ਫੱਟਾ ਚੱਕ ਰਾਜੂ ਹੇਠ ਤੇ। ਫੱਟੇ ਨੂੰ ਹੱਥ ਪਾ।
ਫੱਟੇ ਨੂੰ ਪਾ ਲਾ ਹੱਥ ਤਾਂ ਨਿਕਲਣੀਆਂ ਰਾਜੂ ਇਹ ਕੱਢ ਦੇ।
ਸਪਰਿੰਗ ਕੱਢੇ ਲੈਣੇ ਬਾਹਰ।
ਹਾਂ ਹਾਂ ਸਾਰਾ ਕੁਝ ਬਾਹਰ ਨਿਕਲਣਾ, ਇਹ ਕੁਛ ਨਹੀਂ ਰਹਿਣਾ ਬਾਅਦ ਚ ਇੱਕ ਉੱਪਰ ਚੱਕ ਕੇ ਉਹ ਹੋ ਜਾਣਾ।
ਜਾਨ ਮੁੱਕ ਗਈ।
ਉਧਰ ਜਾਣ ਦੇ,
ਹੱਥ ਮੇਰਾ ਕੰਮ ਨਹੀਂ ਨਾ ਕਰਦਾ।
ਕਿਆ ਹੋ ਗਿਆ?
ਇਹਦੇ ਪੱਥਰ ਵੱਜਿਆ ਕੱਲ ਅੰਗੂਠੇ ਦੇ ਨਾਂ ਪਰ।
ਉਹ ਤੇਰੀ ਭੈਣ। ਤੇ ਫੱਟਾ ਤਾਂ ਲੱਗੇ ਹੀ ਜਾਂਦੀ ਮਾੜੀ ਮੋਟੀ।
ਇੱਥੇ ਰੱਖ ਦੇ ਸਾਰੀ ਇੱਧਰ ਮੋਟਰ ਦੀ ਜੜ ਚ। ਇੱਕ ਲੈ ਜਾ, ਇੱਕ ਲੈ ਜਾ, ਇੱਕ ਇੱਕ ਪੈਨਲ ਲੈ ਜਾ।
ਹੇਠ
ਚੱਕ ਦੇ ਰਾਜੂ ਫੱਟਾ ਉੱਪਰ।
ਜਮਾਂ ਹੀ।
ਆ ਉੱਪਰ ਕਿੱਥੇ ਚੱਕ ਹੋਣਾ?
ਹਾਂ ਜਮਾਂ ਹੀ ਚੱਕ ਦੇ।
ਇਹ ਸਪਰਿੰਗ ਹੇਠ ਵਾਲੇ ਕੱਢੂਗੇ ਮੇਰੇ ਹਿਸਾਬ ਨਾਲ।
ਉਹ ਹੇਠ ਵਾਲੀਆਂ ਵੀ ਉਹ ਕੱਢ ਹੋਣੀਆਂ ਪੱਤੀਆਂ ਭਾਈ।
ਗਲਤੀ ਕੱਢ ਹੋ ਗਈ, ਹੇਠ ਵਾਲੇ ਕੱਢਣੀਆਂ ਦੀਆਂ।
ਹੈਂ
ਦੇਖੀ ਤਾਂ ਰਾਜੂ ਕਰ ਜਾ ਕੱਢ ਹੋਣੀ ਆ।
ਉਹ ਵੀ ਗੱਲ ਠੀਕ ਹੈ, ਹੇਠਾਂ ਵਾਲੀ ਕੱਢ ਦੇਣੇ ਤੇ। ਚੱਲ ਕੋਈ ਨਹੀਂ, ਹੁਣ ਸਪਰਿੰਗ ਪਾਉਣੇ ਵੀ ਥੋੜੇ ਜਿਹਾ ਟਾਈਟ ਕਰਕੇ ਆਪਾਂ ਨੇ। ਫੱਟਾ ਜਾਂਦੇ ਜਾਂਦੇ ਨਾ ਬਹੁਤ ਟੱਕ ਟੱਕ ਵੱਜਦਾ। ਚੱਲ ਹੁਣ ਚੱਕ ਦੇ, ਇੱਕ ਪੈ ਜਾਣੀ ਉੱਪਰ। ਹਾਂ ਆ ਲੈ, ਚੱਲ ਬਸ
ਕਰ ਜਾ ਹੋਰ ਰਾਜੂ।
ਚੱਲ। ਨਾ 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 ਲੋੜੇ ਨਹੀਂ।
ਰਾਜੂ ਚੱਕੋਗੇ ਦੇਖਤਾ ਦਿਖਦਾ ਹੇਠਾਂ।
ਲੋ ਬਾਈ ਹਾਂ ਹੁਣ ਲਿਫਟ ਵੀ ਬਸ ਚੱਕ ਦੇਣੀ,
ਹਾਂ ਜੀ।
ਦਿਖਦਾ ਰਾਜੂ ਹੇਠਾਂ।
ਹਾਂ, ਹੁਣ ਤਾਂ ਪੂਰਾ ਫੁੱਲ ਦਿਖਦਾ।
ਲਿਫਟ ਚੱਕ ਦੇ ਮੜੀ ਜੀ। ਹੁਣ ਗੇਅਰ ਕੱਢ ਦੇ, ਤਾਰਾਂ ਤੂਰਾਂ ਵਿੱਚ ਫਸੀਆਂ ਵੀ ਐ। ਰਾਜੂ ਬਾਈ ਤੇਰੀ ਡਿਊਟੀ ਆਏ, ਆ ਰੱਸੀਆਂ ਕੱਢ ਲੈ।
ਇਹ ਪੂਰੀ ਲਿਫਟ ਚੱਕ ਹੋਈ ਵੀ ਮਨ ਲੱਗਦੀ ਨਾ ਚੱਕ ਹੁਣ।
ਹਾਂ।
ਬਸ ਹੋ ਗਿਆ ਓਕੇ। ਰਾਜੂ ਉਹ ਕੱਢ ਲੈ ਰੱਸੀ, ਉਹ ਹੈ ਬੇਲੇ ਹੈ, ਰੱਸੀ ਨਹੀਂ ਹੈਗੀ। ਕਰ ਮਹਿਕ ਨੂੰ ਫੋਨ ਫਿਰ।
ਤਾਰਾ
ਆ ਤਾਰ ਤਾਂ ਛੋਟੀ ਜਿਹੀ ਉਹ ਹੈ, ਠੀਕ ਨੇ। ਲੈ ਬਈ ਆ ਇਹਦਾ ਆਹ ਵੀ ਖੁਰਚਣੀ ਹੈ ਹੁਣ ਆਹ ਮਿੱਟੀ ਵੀ ਆਹ
ਕਿਆ ਮਿੱਟੀ ਤਾਂ ਉਹਦੇ ਖੁਰਪੇ ਕੇ ਹੋਏ ਨੇ, ਅੰਦਰ ਪਿਆ ਹੋਣਾ।
ਕੋਈ ਪਿੰਨਾ ਪੁੰਨਾ ਤਾਂ ਲਿਆਓ, ਪਿੰਨਾ ਲਿਆਓ ਪਿੰਨਾ, ਮਾੜੀ ਜੀ ਸੱਟਾ ਮਾਰੋ ਸਾਰੇ ਥੱਲੇ।
ਸੱਟ ਤਾਂ ਆਪਾਂ ਨੇ ਰਾਜੂ ਮਾਰਨੀ ਨਹੀਂ ਪਰ
ਨਵਾਂ ਸੂਟਾ ਮੀਟਰ ਹੈ।
ਆਏ।
ਰਾਜੂ ਕਈ ਬੰਦੇ ਹੈਗੇ ਆ ਜਿਹੜੇ ਉੱਪਰ ਸੱਟ ਨਹੀਂ ਮਾਰਨ ਦਿੰਦੇ।
ਹਾਂਜੀ ਹਾਂਜੀ। ਆਹੋ।
ਚੱਲਦਾ ਕੰਮ ਬਾਈ।
ਮੋਟਾ ਮੋਟਾ ਤਾਰਨਾ ਇਹਨਾਂ ਤਾਂ, ਬਾਕੀ ਬੀਜ ਨਹੀਂ ਤਾਰਨਾ ਇਹਦਾ।
ਹੂੰ, ਬਾਕੀ ਤਾਂ ਮਸ਼ੀਨ ਤਾਰੂਗੀ।
ਬੜੀ ਹੱਦ ਆਹ ਸੱਬਲ ਸੁੱਬਲ ਦਾ ਤਾਰ ਦੂੰਗਾ।
ਚੱਲ ਮਿੱਟੀ ਜੀ ਦਾ ਕਰੂ, ਕੁਫਤਾ ਕਰੂਗੀ ਰਾਜੂ।
ਹਾਂਜੀ ਹਾਂਜੀ। ਪਹਿਲਾਂ ਤੁਸੀਂ ਆਏ ਇੱਕ ਜਣਾ ਪਾਣੀ ਮਾਰ ਲਓ, ਉੱਧਰ ਘੁਮਾ ਕੇ ਫੇਰ ਮਾਰੋ।
ਮੋਟਾ ਮੋਟਾ ਇਹਨੇ ਤਾਰ ਦੇਣਾ ਬਾਈ। ਬੋਰਡ ਘਰ ਰਹਿ ਗਿਆ ਤਾਂ ਮਹਿਕ ਨੂੰ ਫੋਨ ਕਰਿਆ ਤੇ ਬਾਰਵਾਂ ਫਿਰ ਮਸ਼ੀਨ ਤਾਰੂਗੀ।
ਸਾਰੇ ਉੱਤਰ ਜਾਣਾ। ਗਿੱਲੀ ਹੋ ਜੂਗੀ ਮਿੱਟੀ ਸਾਰੀ।
ਕੰਮ ਗਿਆ ਨਿਬੜ, ਹੁਣ ਫਾਈਨਲ ਹੋ ਲਿਆ ਸਾਰਾ।
ਠੀਕ ਹੈ ਜੀ।
ਚੱਲ ਪਿਆ ਕੰਮ ਬਾਈ ਸਰਫ ਵਾਲਾ।
ਸਰਫ ਨਾਲ ਧੋ ਦਈਏ ਹੁਣ ਇੱਕ ਵੇਲਾ।
ਹੂੰ ਬਾਈ ਸਾਰੇ ਸੰਦ ਧੋ ਹੋ ਗਏ ਤੇ ਇਹੀ ਰਹਿੰਦਾ ਤਾ ਵਿਚਾਰਾ ਇੱਕ, ਇਹਦਾ ਕੰਮ ਹੁਣ ਮੁੱਕਿਆ। ਬਾਕੀ ਰਾਜੂ ਉਧਰ ਗੱਡੀ 'ਤੇ ਲੱਗ ਗਿਆ।
ਬਾਕੀ ਹੁਣ ਛੇ ਮਹੀਨੇ ਖੜਨਾ ਹੀ ਹੈ ਇਹਨੇ।
ਹੂੰ, ਰਾਜੂ ਗੱਡੀ 'ਤੇ ਲੱਗ ਗਿਆ ਬਾਈ।
ਰਾਜੂ ਲੱਗ ਗਿਆ ਉਧਰ।
ਧੋਏ ਤੇ ਐਨ ਨਵਾਂ ਬਣ ਗਿਆ ਦੇਖੋ। ਮਿੱਟੀ ਮੋਟੀ ਮੋਟੀ ਤਾਰਤੀ। ਬਾਕੀ ਮਹਿਕ ਨਹੀਂ ਬਾਈ ਪਹੁੰਚਿਆ ਹੈਗਾ ਬੋਰਡ ਲੈ ਕੇ, ਕਦ ਦਾ ਫੋਨ ਕਰਿਆ ਮੈਨੂੰ, ਪਤਾ ਨਹੀਂ ਕਿੱਧਰ ਰਹਿ ਗਿਆ।
ਗੁੱਜਰ ਅੱਜ ਗਾਇਬ ਹੋ ਗਿਆ ਉਰੇ ਤੇ।
ਹੂੰ, ਗੁੱਜਰ ਪਤਾ ਨਹੀਂ ਘਰ ਕੋਲ ਨੂੰ ਗਿਆ ਪਿਆ ਹੋਣਾ ਕਿੱਧਰੇ ਨੂੰ, ਗਿਆ ਹੋਣਾ ਕਿੱਧਰੇ ਨੂੰ।
ਮੈਨੂੰ ਤਾਂ ਘਰ ਤੋਂ ਕਹਿੰਦਾ ਚਾਬੀ ਗੁੱਜਰ ਕੋਲ।
ਅੱਛਾ, ਗੁੱਜਰ ਫੇਰ ਰਾਤ ਲੰਘ ਗਿਆ ਹੋਣਾ ਕਿਸੇ ਘਰ।
ਗੁੱਜਰ ਲੰਘ ਗਿਆ ਗੁੱਜਰ।
ਬੱਸ ਆ ਗਈ ਬਾਈ, ਕਿੱਕਣਾ ਦੇਖੋ ਬ੍ਰੇਕਾਂ ਮਾਰਦੀ ਆ। ਹਾਂ ਰਾਜੂ, ਹੁੰਦੀ ਸਾਫ? ਬਸ ਠੀਕ ਆ। ਲਓ ਜੀ ਬਾਈ, ਰੂਟਾਵੀਟਰ ਧੋ ਹੋ ਗਿਆ ਚੰਗੀ ਤਰ੍ਹਾਂ। ਰਾਜੂ ਕਰ ਲਿਆ ਇਕੱਠਾ ਬੋਰੀ ਬਿਸਤਰਾ? ਚੱਲ ਫੇਰ ਕਰ ਨੇੜੇ ਨੂੰ, ਮਸ਼ੀਨ ਵੀ ਚੱਕ ਲੈ।
ਨਾ ਭਾਈ ਬਾਈ ਅਖੀਰ ਵਾਰ ਜਿਹਨੇ ਚਲਾਇਆ ਉਹ ਵੀ ਧੋਤਾ, ਇਹ ਵੀ ਵਿਚਾਰਾ ਹੁਣ ਵਿਹਲਾ ਹੈ।
ਹਾਂ, ਟਰੈਕਟਰ ਵੀ ਧੋ ਹੋ ਗਿਆ।
ਦੇਖਦੇ ਹੁਣ ਕਿਧਰੇ ਯਾਤਰਾ ਜੂਤਰਾ ਨੂੰ ਨਿਕਲਦੇ ਆ, ਪਰ ਵਿਆਹ ਆ ਗਿਆ ਸਾਨੂੰ ਵਿੱਚ।
ਵਿਆਹ ਆ ਗਿਆ, ਇੱਕ ਕਣਕ ਬੀਜਣੀ ਫੇਰ ਉੱਥੇ।
ਕਿੱਥੇ? ਹਾਂ ਉੱਥੇ ਉਹਦਾ ਕਣਕ ਬੀਜ ਹੋਊਗੀ।
ਹਾਂ, ਉਹਦਾ ਹਾਲ ਸੋ ਅੱਗੇ ਗੱਲ ਬੀਜ ਹੋਇਆ ਨਹੀਂ। ਲਓ ਜੀ ਬਾਈ, ਟਰੈਕਟਰ
ਚਲੋ ਬਾਈ ਠੀਕ ਆ।
ਧੋਤਾ ਬਾਈ, ਐਨ ਤਸੱਲੀ ਕਰਾਤੀ ਦੀ ਵੀ, ਸਾਰਾ ਕੰਮ ਓਕੇ ਹੋ ਗਿਆ। ਗੱਡੀ ਵੀ ਓਕੇ ਹੋ ਗਈ ਰਾਜੂ, ਗੱਡੀ ਵਿੱਚ ਹੈਂ ਤੋ ਹੋ ਗਿਆ ਰਾਜੂ, ਲੋੜ ਹੀ ਨਹੀਂ ਬਈ ਮਸ਼ੀਨ ਦੀ, ਇੱਕ ਬੰਦਾ ਹੀ
ਹਾਂਜੀ ਹਾਂਜੀ, ਬਣ ਗਈ ਗੱਲ ਐਨ ਵਿੱਚ ਤੇ ਵਿੱਚ ਤੇ ਵੀ ਐਨ ਬਣ ਗਈ।
नहीं जी नहीं, बहुत।
ਨਹੀਂ ਪਹੁੰਚਿਆ, ਇੱਕ ਨਹੀਂ ਸਰ ਗਿਆ।
ਦੇਖ ਵਿੱਚ ਕੱਲੀ ਕੱਲੀ ਪੱਤੀ ਪਰ ਵੀ ਮਾਰਤਾ।
ਨਾ ਨਾ, ਪੱਤੀ ਪਰ ਵੀ ਬਾਈ ਸਰਫ ਮਾਰਤਾ ਵਿੱਚ, ਐਨ ਤਸੱਲੀ ਕਰਾਤੀ।
ਪਿਛਲੀ ਵਾਰੀ ਜੰਗ ਲੱਗ ਗਈ ਸੀ, ਪੱਤੀਆਂ ਗਿੱਲੀਆਂ ਛੱਡਤੀਆਂ, ਮਿੱਟੀ ਲੱਗੀ ਵੀ।
ਹੂੰ
ਬਹੁਤ ਔਖੀ ਜੰਗ ਲਾਈ ਟਰੈਕਟਰ ਨੇ।
ਹੂੰ
ਚਲੋ
ਆ ਦੇਖੋ ਬਾਈ, ਪੱਤੀਆਂ ਐਨ ਬਣਾਤੀਆਂ ਹੁਣ, ਕੱਲੀ ਕੱਲੀ ਚੀਜ਼ ਧੋਤੀ ਦੇਖੋ।
ਟਰੈਕਟਰ ਵੀ ਕਹੇ ਨਾ ਮੈਨੂੰ ਨਹੀਂ ਨਾ ਆਇਆ।
ਟਰੈਕਟਰ ਦੇ ਵੀ ਕਰਾਤੀ ਤਸੱਲੀ,
ਚਲੋ ਚਲੋ ਬੰਦ ਮੋਟਰ।
ਚੱਲੀਏ ਘਰ ਨੂੰ।
ਲੋ ਬਾਈ, ਖੜਾਤਾ ਲਿਆ ਕੇ ਖੇਤ ਦੇ ਵਿੱਚ ਤੇ ਧੁੱਪ ਨਿਕਲੀ। ਹੁਣ ਸਾਰੀ ਦਿਹਾੜੀ ਇੱਕ ਨੇ ਖੜਾ ਕੇ ਰੱਖਣਾ ਜੀ। ਪਿਛਲੀ ਵਾਰੀ ਧੋ ਕੇ ਫਟਾ ਦੀ ਫਟ ਅੰਦਰ ਲਾਤਾ ਤਾ ਤੇ ਵਿੱਚ ਜੰਗ ਜੀ ਪੈ ਗਈ ਤੀ ਪੱਤੀਆਂ ਨੂੰ, ਸਪਰਿੰਗਾਂ ਨੂੰ ਵੀ ਜੰਗ ਪੈ ਗਈ ਤੀ। ਸੋ ਚਲੋ ਕਹਿੰਦੇ ਜੇ ਗਲਤੀ ਹੋਊਗੀ ਤਾਂ ਸਿੱਖਿਆ ਬੰਦਾ ਸਿੱਖੂਗਾ, ਜਿਹਨੂੰ ਕਹਿੰਦੇ ਆ ਵੀ ਧੋਖਾ ਹੋ ਗਿਆ, ਚਾਹੇ ਠੋਕਰ ਵੱਜ ਗਈ ਉਹ ਚੀਜ਼ ਵੇਸਟ। ਹੁਣ ਆਹ ਸਾਰੀ ਦਿਹਾੜੀ ਧੁੱਪ 'ਚ ਖੜਾਉਣਾ ਜੀ ਆਪਾਂ ਨੇ, ਐਨ ਪੂਰਾ ਪ੍ਰੋਪਰ ਸੁੱਕ ਜੂਗਾ। ਉਹਦੇ ਬਾਅਦ ਉੱਪਰਲੇ ਜਿਹੜੇ ਸਪਰਿੰਗ ਕੱਢੇ ਵੇ ਉਹ ਆਪਣਾ ਥੱਲੇ ਕਰਕੇ ਫਿਰ ਅੰਦਰ ਖੜਾ ਦਾਂਗੇ ਜੀ। ਤੇ ਹੁਣ ਆਪਾਂ ਚੱਲਦੇ ਘਰ, ਆਪਣਾ ਛਕਦੇ ਪ੍ਰਸ਼ਾਦਾ। ਤੇ ਪਿੰਡ ਵਾਲੀ ਮੋਟਰ ਹੈ ਬਾਈ, ਖੇਤ 'ਚ ਆ ਕੇ ਦੁਬਾਰਾ ਖੜ ਗਿਆ ਆਪਣੇ 'ਚ। ਚਲੋ ਬਾਕੀ ਮੌਸਮ ਬਾਈ, ਸੂਰਜ ਨਿਕਲ ਚੁੱਕਿਆ, ਚੱਲਦੇ ਆ।